ਇਹੋ ਜਿਹੇ ਰੇਟ ਲੈ ਕੇ ਆਇਆਂਗੇ ਵਧੀਆ ਕੁਆਲਿਟੀ ਦੇ ਵਿੱਚ, ਜੋ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ ਵੀ ਇੰਨੇ ਘੱਟ ਰੇਟ ਦੇ ਵਿੱਚ ਇੰਨੀ ਵਧੀਆ ਕੁਆਲਿਟੀ ਮਿਲ ਰਹੀ ਹੈਗੀ।
ਜੀ।
ਇਹ ਆਪਾਂ ਨੂੰ ਸਿਰਫ ਅਠਾਈ ਰੁਪਏ ਫੁੱਟ ਮਿਲਣੀ ਹੈ ਜੀ, ਅਠਾਈ ਰੁਪਏ ਫੁੱਟ।
ਅਠਾਈ ਰੁਪਏ ਚ, ਅਠਾਈ ਰੁਪਏ ਚ ਤੁਹਾਨੂੰ ਟਾਇਲ ਦੇ ਰਹੇ ਨੇ ਇਹ ਅਠਾਈ ਰੁਪਏ ਚ। ਕਿਸੇ ਨੂੰ ਵੀ ਕੋਈ ਡਿਜ਼ਾਈਨ ਅਗਰ ਪਸੰਦ ਆਉਂਦਾ ਤਾਂ ਤੁਸੀਂ ਸਕਰੀਨਸ਼ਾਟ ਕਰਕੇ ਵੀ ਤੁਸੀਂ ਰਵੀ ਦੇ ਨਾਲ ਗੱਲਬਾਤ ਕਰ ਸਕਦੇ ਹੋ। ਤੇ
ਆਪਾਂ ਇੱਕ ਸੌ ਸੱਠ ਰੁਪਏ ਦਾ ਡੱਬਾ ਦੇ ਰਹੇ ਹਾਂਗੇ। ਇਹ ਫੁੱਲ ਵਾਟਰਪ੍ਰੂਫ ਟਾਇਲ ਮਿਲੂਗੀ, ਹੰਡਰਡ ਪਰਸੈਂਟ ਵਾਟਰਪ੍ਰੂਫ ਟਾਇਲ। ਇਹਦੇ ਵਿੱਚ ਪੂਰੀ ਫੁੱਲ ਫਲੈਕਸੀਬਿਲਿਟੀ ਹੋਊਗੀ ਟਾਇਲ ਦੇ ਵਿੱਚ। ਜਿਵੇਂ ਆਪਾਂ ਲਚਕ ਲੈ ਰਹੇ ਹਾਂਗੇ ਟਾਇਲ ਦੇ ਵਿੱਚ, ਥੱਲੇ ਦੇਖੋ ਗੈਪ ਹੈ ਪੂਰਾ।
ਸਤਿ ਸ਼੍ਰੀ ਅਕਾਲ ਜੀ, ਮੈਂ amit Chawla. ਦੋਸਤੋ, ਅੱਜ ਤੁਹਾਡਾ ਫੇਰ ਦੁਬਾਰਾ ਸਵਾਗਤ ਹੈ ਮੱਤੀ ਵਾਲੇ ਟਾਈਲਾਂ ਦੇ ਸ਼ੋਰੂਮ ਦੇ ਵਿੱਚ, ਜਿੱਥੇ ਤੁਹਾਨੂੰ ਅਸੀਂ ਟਾਈਲਾਂ ਦਿਖਾਵਾਂਗੇ ਕਿ ਕਿਹੜੇ-ਕਿਹੜੇ ਕਲਰ ਟਾਈਲਾਂ ਦੇ ਵਿੱਚ ਹੈਗੇ ਨੇ ਤੇ ਕਿਸ ਤਰ੍ਹਾਂ ਤੁਹਾਡੇ ਘਰ ਦੇ ਵਿੱਚ ਜਿਹੜੀ ਖੂਬਸੂਰਤੀ ਤੁਸੀਂ ਉਹ ਟਾਈਲਾਂ ਦੇ ਰਾਹੀਂ ਜਿਹੜੀ ਲਗਾ ਕੇ ਆਪਣੇ ਘਰ ਦੇ ਵਿੱਚ ਖੂਬਸੂਰਤੀ ਪੈਦਾ ਕਰ ਸਕਦੇ ਹੋ। ਸਤਿ ਸ਼੍ਰੀ ਅਕਾਲ ਜੀ ਰਵੀ ਜੀ, ਕੀ ਹਾਲ ਹੈ ਬਾਈ ਜੀ?
ਸਤਿ ਸ੍ਰੀ ਅਕਾਲ ਜੀ। ਹੋਰ ਬਹੁਤ ਵਧੀਆ ਚਾਵਲਾ ਜੀ।
ਅੱਜ ਫੇਰ ਦੁਬਾਰਾ ਤੁਸੀਂ ਵਿਜ਼ਿਟ ਕਰਾਇਆ ਇੱਥੇ, ਤੇ ਕੀ ਤੁਹਾਡੇ ਕੋਲ ਅੱਜ ਨਵੀਂ ਚੀਜ਼ਾਂ ਨੇ ਸਾਡੇ ਦਰਸ਼ਕਾਂ ਨੂੰ ਦੱਸੋ ਜੀ।
ਆਪਾਂ ਲੈ ਕੇ ਆਏ ਅੱਜ ਸਾਰਿਆਂ ਵਾਸਤੇ ਦੋ ਬਾਈ ਚਾਰ ਦੀ ਟਾਇਲ ਚੱਲ ਰਹੀ ਹੈ ਫਲੋਰ ਦੇ ਵਿੱਚ ਜੀ, ਉਸ ਦੇ ਵਿੱਚ ਵੈਰਾਈਟੀ ਲੈ ਕੇ ਆਇਆਂਗੇ ਤੇ ਇਹੋ ਜਿਹੇ ਰੇਟ ਲੈ ਕੇ ਆਇਆਂਗੇ ਵਧੀਆ ਕੁਆਲਿਟੀ ਦੇ ਵਿੱਚ, ਜੋ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ ਵੀ ਇੰਨੇ ਘੱਟ ਰੇਟ ਦੇ ਵਿੱਚ ਇੰਨੀ ਵਧੀਆ ਕੁਆਲਿਟੀ ਮਿਲ ਰਹੀ ਹੈਗੀ।
ਜੀ ਜੀ ਕਿੰਨੇ ਰੇਟ ਤੇ ਜੇ ਗੱਲ ਕਰੀਏ?
ਇਹ ਆਪਾਂ ਨੂੰ ਸਿਰਫ ਅਠਾਈ ਰੁਪਏ ਫੁੱਟ ਮਿਲਣੀ ਹੈ ਜੀ, ਅਠਾਈ ਰੁਪਏ ਫੁੱਟ।
ਅਠਾਈ ਰੁਪਏ ਚ, ਅਠਾਈ ਰੁਪਏ ਚ ਤੁਹਾਨੂੰ ਟਾਇਲ ਦੇ ਰਹੇ ਨੇ ਇਹ ਅਠਾਈ ਰੁਪਏ ਚ। ਅਠਾਈ ਰੁਪਏ ਦੇ ਵਿੱਚ ਤੁਸੀਂ ਇਹ ਟਾਇਲ ਦੇਖ ਸਕਦੇ ਹੋ ਤੇ ਇਸ ਪ੍ਰਕਾਰ ਦੀ ਟਾਈਲ ਹੈਗੀ ਆ, ਇਹ ਅਠਾਈ ਰੁਪਏ ਚ ਦੇ ਰਹੇ ਨੇ।
ਇਸ 'ਚ ਕੋਈ ਇੱਕ ਸ਼ੇਡ ਨਹੀਂ, ਦੋ ਸ਼ੇਡ ਨਹੀਂ, ਕਈ ਸ਼ੇਡ ਮਿਲਣਗੇ ਤੁਹਾਨੂੰ ਅਠਾਈ ਰੁਪਏ ਫੁੱਟ ਦੇ ਵਿੱਚ ਟਾਈਲ।
ਤੇ ਮਤਲਬ ਤੇ ਅੱਜ ਤੁਸੀਂ ਦੇਖ ਸਕਦੇ ਹੋ ਤੇ ਕਿ ਇਹ ਦੇਖੋ, ਤੁਸੀਂ ਦੇਖੋ ਕਿੰਨੇ ਸੋਹਣੇ ਸੋਹਣੇ ਜਿਹੜੀ ਟਾਈਲਾਂ ਲੱਗੀਆਂ ਹੋਈਆਂ ਨੇ। ਤਾਂ ਇੱਕ ਵਾਰ ਮੈਂ ਕੈਮਰਾ ਕਹੂੰਗਾ ਇੱਕ ਗੋਦਾਮ ਦਿਖਾ ਦਿੱਤਾ ਜਾਵੇ, ਕਿੰਨਾ ਗੋਦਾਮ ਇਸ ਟਾਈਲਾਂ ਦਾ ਗੋਦਾਮ ਪੂਰਾ ਜਿਹੜਾ ਭਰਿਆ ਹੋਇਆ ਹੈ। ਤਾਂ ਇਹ ਇਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਹਰ ਪ੍ਰਕਾਰ ਦੀ ਜਿਹੜੀ ਤੁਹਾਨੂੰ ਟਾਇਲ ਮਿਲ ਸਕਦੀ ਹੈ। ਹੋਰ ਕੀ ਕਹੋਗੇ ਰਵੀ ਜੀ?
ਆਪਾਂ ਇਸ ਦੇ ਵਿੱਚ ਇੱਕ ਲੈ ਕੇ ਆਏ ਬਾਥਰੂਮ ਟਾਈਲ ਦਾ ਕਨਸੈਪਟ, ਜਿਸ ਦੇ ਵਿੱਚ ਆਪਾਂ ਬਾਰਾਂ ਅਠਾਰਾਂ ਦੀ tile premium quality waterproof ਦੇ ਵਿੱਚ ਲੈ ਕੇ ਆਏਾਂਗੇ। ਇਸ 'ਚ ਡਿਜ਼ਾਈਨ ਚੈੱਕ ਕਰ ਸਕਦੇ ਹੋ ਪਹਿਲਾਂ ਤੁਸੀਂ।
ਜੀ। ਤਾਂ ਤੁਸੀਂ ਡਿਜ਼ਾਈਨ ਦੇਖੋ ਪਹਿਲਾਂ ਤਾਂ ਕਿੰਨੇ ਸੋਹਣੇ ਜਿਹੜੇ ਡਿਜ਼ਾਈਨ ਡਿਸਪਲੇ ਕੀਤੇ ਹੋਏ ਨੇ। ਕਿਸੇ ਨੂੰ ਵੀ ਕੋਈ ਡਿਜ਼ਾਈਨ ਅਗਰ ਪਸੰਦ ਆਉਂਦਾ ਤਾਂ ਤੁਸੀਂ ਸਕਰੀਨਸ਼ਾਟ ਕਰਕੇ ਵੀ ਤੁਸੀਂ ਰਵੀ ਦੇ ਨਾਲ ਗੱਲਬਾਤ ਕਰ ਸਕਦੇ ਹੋ ਤੇ ਤੁਹਾਨੂੰ ਦੱਸ ਸਕਦੇ ਨੇ ਜੀ। ਹੋਰ ਕੀ ਕਹਿ ਰਹੇ ਹੋ?
ਇਹ ਦੇਖੋ, ਜਿਹੜੀ ਤੁਹਾਨੂੰ ਆਪਾਂ ਇੱਕ ਸੌ ਸੱਠ ਰੁਪਏ ਦਾ ਡੱਬਾ ਦੇ ਰਹੇ ਹਾਂਗੇ, ਇਹ ਫੁੱਲ ਵਾਟਰਪ੍ਰੂਫ ਟਾਈਲ ਮਿਲੂਗੀ, ਹੰਡਰਡ ਪਰਸੈਂਟ ਵਾਟਰਪ੍ਰੂਫ ਟਾਈਲ। ਇਹ ਫੁੱਲ ਪ੍ਰੀਮੀਅਮ ਤੇ ਵਾਟਰਪ੍ਰੂਫ ਹੋਊਗੀ, ਜਿੰਨੀ ਮਰਜ਼ੀ ਕੁਆਂਟੀਟੀ ਲੈ ਸਕਦੇ ਹੋ। ਸਭ ਤੋਂ ਵੱਡੀ ਮੇਨ ਗੱਲ ਇਹ ਹੈ ਵੀ ਐਵੇਂ ਨਹੀਂ ਕੋਈ ਛੋਟੇ ਮੋਟੇ ਲੋਟ ਨੇਗੇ, ਪ੍ਰੋਪਰ ਫਰੈਸ਼ ਮਾਲ ਮਿਲੂਗਾ ਇਹ।
ਅੱਛਾ ਜੀ, ਤੇ ਹੋਰ ਕੀ ਤੁਹਾਡੇ ਕੋਲ ਇਸ ਤੋਂ ਵਧੀਆ?
ਹਾਂਜੀ ਹਾਂ, ਇਹਦੇ ਵਿੱਚ ਆਪਣੇ ਕੋਲ ਹਰ ਤਰ੍ਹਾਂ ਦੀ ਵੈਰਾਈਟੀ ਆ ਜਾਂਦੀ ਹੈਗੀ, ਕੁਆਂਟੀਟੀ ਪੂਰੀ ਮਿਲ ਸਕਦੀ ਹੈ।
ਜੀ
ਆਪਣੀਆਂ ਦੋ ਬਾਈ ਚਾਰ ਦੀਆਂ ਟਾਈਲਾਂ ਨੇ ਜੀ। ਆਪਾਂ ਉਹਦੀ ਕੁਆਲਿਟੀ ਦੀ ਗੱਲ ਕਰਦੇ ਹਾਂ, ਜਿੱਥੇ ਤੱਕ ਤੁਹਾਨੂੰ ਇਹਦੀ ਕੁਆਲਿਟੀ ਚੈੱਕ ਕਰਵਾਉਂਦੇ ਆਂਗੇ ਆਪਾਂ।
ਹਾਂਜੀ,
ਇਹ ਟਾਈਲ ਰੱਖੀ ਹੋਈ ਹੈ ਥੱਲੇ, ਇਹਦੇ ਵਿੱਚ ਗੈਪ ਪਾਇਆ ਹੋਇਆ ਆਪਾਂ ਨੇ, ਇਹਦੇ ਵਿੱਚ ਪੂਰੀ ਫੁੱਲ ਫਲੈਕਸੀਬਿਲਿਟੀ ਹੋਊਗੀ ਟਾਈਲ ਦੇ ਵਿੱਚ। ਜਿਵੇਂ ਆਪਾਂ ਲਚਕ ਲੈ ਰਹੇ ਹੈਗੇ ਟਾਈਲ ਦੇ ਵਿੱਚ, ਥੱਲੇ ਦੇਖੋ ਗੈਪ ਹੈ ਪੂਰਾ, ਗੈਪ ਰੱਖ ਕੇ ਆਪਾਂ ਉੱਤੇ ਖੜੇ ਆਂਗੇ, ਫੁੱਲ ਫਲੈਕਸੀਬਲ ਨੇ, ਐਵੇਂ ਨਹੀਂ ਹੈਗੇ ਆਪਣੇ ਘਰ ਦੇ ਵਿੱਚ।
ਤੁਸੀਂ ਐਡਰੈਸ ਦੇਖ ਸਕਦੇ ਹੋ, ਉਹ ਦੇਖੋ ਤੁਸੀਂ ਮੱਤੀ ਵਾਲਿਆਂ ਦਾ ਟਾਈਲਾਂ ਅਤੇ ਗ੍ਰੇਨਾਈਟ ਦਾ ਸ਼ੋਰੂਮ। ਇਹ ਬਿਲਕੁਲ ਤਾਜ ਪੈਲਸ ਤੇ ਉਧਰੋਂ ਪੁਲ ਦੇ ਥੱਲੋਂ ਉਤਰਨ ਸਾਰ ਹੀ ਜਿਹੜਾ ਤੁਸੀਂ ਇਸ ਗੋਦਾਮ ਦੇ ਵਿੱਚ ਆ ਕੇ ਤੁਸੀਂ ਜਿਹੜਾ ਇੱਥੋਂ ਇੰਨੀ ਜਿਹੜੀ ਨਵੀਆਂ ਟਾਈਲਾਂ ਆਪਣੇ ਘਰ ਨੂੰ ਖੂਬਸੂਰਤ ਬਣਾਉਣਾ, ਦੁਕਾਨ ਨੂੰ ਬਣਾਉਣਾ, ਸ਼ੋਰੂਮ ਨੂੰ ਬਣਾਉਣਾ, ਕਿਸੇ ਵੀ ਟਾਇਲ ਦੀ ਅਗਰ ਤੁਹਾਨੂੰ ਜ਼ਰੂਰਤ ਪੈਂਦੀ ਹੈ ਤਾਂ ਤੁਸੀਂ ਇਸ ਸ਼ੋਰੂਮ ਦੇ ਵਿੱਚੋਂ ਤੁਸੀਂ ਆਪਦੀ ਟਾਈਲਾਂ ਦੀ ਜਿਹੜੀ ਪਰਚੇਜ ਕਰ ਸਕਦੇ ਹੋ। ਤੇ ਨਾਲੇ ਡਿਸਪਲੇ ਦਿੱਤੇ ਉੱਤੇ ਕੰਟੈਕਟ ਨੰਬਰ ਦੇ ਉੱਤੇ ਆ ਕੇ ਤੁਸੀਂ ਇਹਨਾਂ ਨਾਲ ਜਿਹੜੀ ਗੱਲਬਾਤ ਕਰ ਸਕਦੇ ਹੋ। ਤੇ ਇੱਕ ਵਾਰ ਅੰਦਰ ਦਾ ਵਿਊ ਇੱਕ ਵਾਰ ਦਿਖਾ ਦਿੱਤਾ ਜਾਵੇ ਵੀ ਕਿਸ ਤਰ੍ਹਾਂ ਦਾ ਜਿਹੜਾ ਵਿਊ ਹੈ, ਵੀ ਤੁਹਾਨੂੰ ਅੰਦਰ ਹਰ ਇੱਕ ਟਾਇਲ ਜਿਹੜੀ ਤੁਹਾਨੂੰ ਘੱਟ ਰੇਟ ਉੱਤੇ ਜਿਹੜੀ ਮਿਲੇਗੀ। ਤਾਂ ਤੁਸੀਂ ਜ਼ਰੂਰ ਇਸ ਸ਼ੋਰੂਮ ਦੇ ਵਿੱਚ ਆ ਕੇ ਵਿਜ਼ਿਟ ਕਰਕੇ ਤੁਸੀਂ ਟਾਈਲਾਂ ਲੈ ਸਕਦੇ ਹੋ। ਧੰਨਵਾਦ।